ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਵੇਂ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਮੌਤ ਨੂੰ ਅੱਜ ਲਗਭਗ ਢਾਈ ਸਾਲ ਹੋ ਗਏ ਨੇ, ਛੋਟੇ ਸਿੱਧੂ ਨੇ ਵੀ ਜਨਮ ਲੈ ਲਿਆ ਹੈ, ਲੇਕਿਨ ਲੈਜੈਂਡ ਜਿਹੜੇ ਹੁੰਦੇ ਨੇ ਉਹ ਮਰਦੇ ਨਹੀਂ, ਉਹ ਅਮਰ ਹੋ ਜਾਂਦੇ ਨੇ। ਉਹਨਾਂ ਦੀ ਆਵਾਜ਼, ਉਹਨਾਂ ਦੇ ਗੀਤ ਜਿਹੜੇ ਨੇ ਉਹ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਜਾਂਦੇ ਨੇ। ਯਾਨੀ ਕਿ ਗਾਇਕ ਸਿੱਧੂ ਮੂਸੇਵਾਲੇ ਦਾ ਕਰੇਜ਼ ਹਾਲੇ ਵੀ ਲੋਕਾਂ ਤੋਂ ਜਿਹੜੇ ਲੋਕਾਂ ਦੇ ਦਿਲਾਂ ਤੋਂ ਲਹਿ ਨਹੀਂ ਹੋਇਆ ਕਿ ਵੱਡਾ ਧਮਾਕਾ ਕਰ ਦਿੱਤਾ ਹੈ। ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਗੀਤ ਲੌਕ ਨੇ ਇੱਕ ਵਾਰ ਫਿਰ ਪੂਰੇ ਭਾਰਤ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਤਿੰਨ ਮਿੰਟ ਦੇ ਸੌਰੀ ਤੇਈ ਮਿੰਟ ਦੇ ਵਿੱਚ ਲਗਭਗ ਸੱਤ ਲੋਕਾਂ ਨੇ ਗਾਣਾ ਦੇਖ ਲਿਆ ਹੈ। ਯਾਨੀ ਕਿ ਹੁਣ ਤੋਂ ਅੱਧਾ ਘੰਟਾ ਪਹਿਲਾਂ ਹੀ ਗੀਤ ਰਿਲੀਜ਼ ਹੋਇਆ ਸੀ। ਤੇਈ ਮਿੰਟਾਂ ਦੇ ਵਿੱਚ ਸੱਤ ਲੱਖ ਲੋਕ ਜਿਹੜੇ ਨੇ ਅ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਗੀਤ ਲੌ ਲੌਕ ਜਿਹੜਾ ਨੇ ਦੇਖ ਚੁੱਕੇ ਨੇ। ਸਿੱਧੂ ਮੂਸੇਵਾਲੇ ਦੇ ਗੀਤ ਲੌਕ ਨੇ ਇੱਕ ਵਾਰ ਫਿਰ ਧੱਕ ਪਾ ਦਿੱਤੀ ਹੈ, ਕਿਉਂਕਿ ਉਹ ਜਵਾਨਾਂ ਦੇ ਦਿਲਾਂ ਦੀ ਧੜਕਣ ਸੀ, ਜਵਾਨਾਂ ਦੇ ਦਿਲਾਂ ਦੇ ਵਿੱਚ ਵਸਦਾ ਸੀ। ਜਿਵੇਂ ਹੀ ਉਹਨਾਂ ਦੀ ਮੌਤ ਹੋਈ ਤਾਂ ਵੱਡੀ ਯਾਨੀ ਕਿ ਚਾਲੀ ਤੋਂ ਪੰਤਾਲੀ ਸਾਲ ਦੇ ਜਿਹੜੇ ਏਜ ਦੇ ਲੋਕ ਸੀ, ਉਹਨਾਂ ਦੀ ਵੀ ਪਹਿਲੀ ਪਸੰਦ ਬਣੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ। ਯਾਨੀ ਕਿ ਅੱਜ ਜਿਵੇਂ ਹੀ YouTube ਤੇ ਉਹ ਗਾਣਾ ਆਇਆ, ਤਰਥੱਲੀ ਮਚਾ ਦਿੱਤੀ, ਹਾਹਾਕਾਰ ਮਚ ਗਈ। ਟ੍ਰੈਂਡਿੰਗ ਗਾਣਾ ਦੇਖਿਆ ਜਾ ਰਿਹਾ ਹੈ। ਤੇਈ ਮਿੰਟਾਂ ਦੇ ਵਿੱਚ ਸੱਤ ਲੱਖ ਲੋਕਾਂ ਨੇ ਲੈਜੈਂਡ ਗਾਇਕ ਸਿੱਧੂ ਮੂਸੇਵਾਲੇ ਦਾ ਗੀਤ ਦੇਖਿਆ ਅਤੇ ਲੋਕ ਤਰ੍ਹਾਂ ਤਰ੍ਹਾਂ ਦਾ ਕਮੈਂਟ ਵੀ ਕਰ ਰਹੇ ਨੇ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਮਰੇ ਨਹੀਂ, ਉਹ ਜਿੰਦਾ ਨੇ, ਲੈਜੈਂਡ ਨੈਵਰ ਡਾਈਜ਼, ਇਸ ਤਰ੍ਹਾਂ ਦੇ ਕਮੈਂਟ ਆ ਰਹੇ ਨੇ। ਸਿੱਧੂ ਮੂਸੇਵਾਲਾ ਦੀ ਇੱਕ ਵਾਰ ਫਿਰ ਤਾਰੀਫ ਹੋ ਰਹੀ ਹੈ। ਉਧਰ ਉਸ ਵੀਡੀਓ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਮੂਸੇਵਾਲਾ ਅ, ਵੱਲੋਂ ਫਿਲਮਾਂਕਣ ਕੀਤਾ ਗਿਆ ਹੈ, ਲੇਕਿਨ ਭਾਵੇਂ ਗਾਇਕ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਐਜ਼ ਐਡਿਟ ਕਰਕੇ ਪਾਈਆਂ ਗਈਆਂ ਨੇ, ਲੇਕਿਨ ਆਵਾਜ਼ ਗੂੰਜਦੀ ਆ ਰਹੀ ਹੈ, ਮੰਗ ਹੋ ਰਹੀ ਹੈ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ ਵਿਊਅਰਸ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਹੁਣੇ ਹੀ ਵੱਡੀ ਖਬਰ ਆ ਰਹੀ ਹੈ ਕਿ ਕਿਸਾਨ ਅ, ਅ, ਜਿਹੜੇ ਅ, ਸਿੱਧੂ ਮੂਸੇਵਾਲੇ ਲੈਜੈਂਡ ਨੇ, ਉਹਨਾਂ ਦੇ ਗੀਤ ਨੂੰ ਲੈ ਕੇ ਤਰਥੱਲੀ ਮਚੀ ਹੋਈ ਹੈ। ਯਾਨੀ ਕਿ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਗਾਣਾ ਆ ਗਿਆ ਹੈ। ਤੇਈ ਮਿੰਟਾਂ ਦੇ ਵਿੱਚ ਸੱਤ ਲੱਖ ਲੋਕ ਜਿਹੜੇ ਨੇ ਗਾਣਾ ਗਾਇਕ ਸਿੱਧੂ ਮੂਸੇਵਾਲੇ ਦਾ ਦੇਖ ਚੁੱਕੇ ਨੇ। ਯਾਨੀ ਕਿ ਦੋ ਤਿੰਨਾਂ ਦਿਨਾਂ ਦੇ ਵਿੱਚ ਜੇਕਰ ਇਸੇ ਤਰ੍ਹਾਂ ਗਾਣਾ ਚੱਲਿਆ ਤਾਂ ਮਿਲੀਅਨਸ ਦੇ ਹਿਸਾਬ ਨਾਲ ਵਿਊ ਹੋਣਗੇ ਗਾਇਕ ਸਿੱਧੂ ਮੂਸੇਵਾਲਾ ਮੂਸੇਵਾਲਾ ਦੇ ਨਵੇਂ ਗੀਤ ਦੇ। ਅ, ਬੋਲ ਜਿਹੜੇ ਨੇ ਲੌਕ ਨਾਮ ਤੇ ਗਾਣਾ ਰਿਲੀਜ਼ ਹੋਇਆ ਹੈ ਅਤੇ ਕਮੈਂਟ ਆ ਰਹੇ ਨੇ ਕਿ ਲੈਜੈਂਡ ਜਿਹੜੇ ਹੁੰਦੇ ਨੇ ਉਹ ਕਦੇ ਮਰਦੇ ਨਹੀਂ, ਉਹ ਅਮਰ ਹੋ ਜਾਂਦੇ ਨੇ। ਯਾਨੀ ਕਿ ਹਾਲੇ ਵੀ ਦਿਲਾਂ ਦੀ ਧੜਕਣ ਬਣੇ ਹੋਏ ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ। ਧੰਨਵਾਦ।